ਸਾਹਮਣੇ ਕਹਿੰਦੇ kabaddi ਪੈ ਗਈ ਮੇਰੇ ਮਿੱਤਰੋ। ਇਹ ਕਹਿੰਦੇ ਚੌਥਾ ਕੁਆਟਰ ਹੈ, ਇਹ ਲਾਸਟ ਕੁਆਟਰ ਹੈ, ਅੱਗੇ ਸੈਮੀ ਸ਼ੁਰੂ ਹੋ ਜਾਣੇ ਆ। ਉਹ ਭਿੰਡਰਾਂ ਦਾ ਬਰਿੰਦਰ ਸਿੰਘ ਕਹਿੰਦੇ ਵਾਪਸ। ਇੱਕ ਵੀਰ ਦੇ ਸੱਟ ਲੱਗੀ ਹੈ, ਜੇ ਤੂੰ ਸਿਆਣਾ ਹੋਵੇ ਅੰਗਾਂ ਪੈਰਾਂ ਦਾ ਤੇ ਉਹ ਕਿਰਪਾ ਕਰਕੇ ਆ ਜਾਵੇ, ਵੀਰ ਦੇ ਸੱਟ ਲੱਗੀ ਹੋਈ ਹੈ। ਜਿੰਨੇ ਭਿੰਡਰਾਂ ਵਾਲੇ ਜੱਫੇ ਲਾਉਣਗੇ
ਖੜਕਾ। ਹੁਣ ਪਤਾ ਲੱਗਿਆ ਭਿੰਡਰੀ ਮੇਲਾ ਚੱਲਦਾ, ਹੁਣ ਪਤਾ ਲੱਗਿਆ ਭਿੰਡਰੀ ਮੇਲਾ ਚੱਲਦਾ। raider ਵੀ ਤਗੜਾ ਹੀ ਹੈ ਜਿਹੜਾ ਕਹਿੰਦੇ ਘਾਂਗੇ ਵਾਲੇ ਤੋਂ ਨੰਬਰ ਲੈ ਗਿਆ। ਆਹ ਗੁਰਪ੍ਰੀਤ ਹੈ ਇਸ ਵੇਲੇ ਮੀਕਿਆ ਕਰ ਆ ਜਾ kabaddi ਵਾਲੀ। ਆਓ ਸਾਹਮਣੇ ਰੇਡ ਪੈ ਗਈ ਹੈ।
ਸਾਹਮਣੇ ਕਹਿੰਦੇ ਗੁਰਪ੍ਰੀਤ ਬੜੇ ਸਾਹਿਬ ਵਾਲਾ kabaddi ਪਾ ਰਿਹਾ। ਭਿੰਡਰਾਂ ਵਾਲੇ ਜਿੰਨੇ ਜੱਫੇ ਲਾਉਣ, ਹਰ ਇੱਕ ਜੱਫੇ ਦਾ 5000। ਨਿਰਮਲ ਸਿੱਧੂ ਤੇ ਬਿੰਦਰ ਆਸਟ੍ਰੇਲੀਆ ਕਹਿੰਦੇ ਹਰ ਇੱਕ ਜੱਫੇ ਦਾ 5-5000 ਦਿੱਤਾ ਜਾਵੇਗਾ। ਉਹ ਕੜਿਆਲ ਤੇ ਲੁਹਾਰਾ ਆਇਓ, ਭੱਜ ਭੱਜ ਕੇ ਭੱਜ ਭੱਜ ਕੇ ਆ ਜਾਓ। ਕੜਿਆਲ ਤੇ ਲੁਹਾਰੇ ਨੂੰ ਬੇਨਤੀ ਆ ਵੀ ਭੱਜ ਭੱਜ ਕੇ ਆ ਜਾਓ, ਪਹਿਲਾ ਸੈਮੀ ਤੁਹਾਡਾ ਖੇਡਿਆ ਜਾਣਾ ਹੈ। ਭਿੰਡਰਾਂ ਦੀ ਧਰਤੀ ਆ, ਅੱਜ ਕਹਿੰਦੇ ਅੱਗ ਨਿਕਲੂ, ਪੈਰਾਂ ਥੱਲੇ ਭੰਬੜ ਮੱਚੂ। ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ, ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ। ਉਹ ਵਾਹਿਗੁਰੂ ਗੱਲ ਬਣਾ ਗਿਆ।
ਵਾਹਿਗੁਰੂ। ਕੈਨੇਡਾ ਕੱਪ ਦਾ ਬੈਸ ਮੇਰੇ ਵੀਰੋ, ਕੈਨੇਡਾ ਕੱਪ ਦਾ ਬੈਸ ਸਿੱਧਵਾਂ ਦਾ ਗੁਲਿਆਰ ਬੈਸ ਬਣਿਆ, ਗਾਜੀਆਣੀਆਂ ਕਾਲਾ ਬੈਸ ਬਣਿਆ, ਸਾਹੋਕੇ ਦਾ ਰਵੀ ਇਸ ਇਲਾਕੇ ਦੇ ਖਿਡਾਰੀ ਜਿਹੜੇ ਕੈਨੇਡਾ ਕੱਪ ਦੇ ਬੈਸਟ ਬਣੇ। ਹਰਜੀਤ ਬਰਾੜ 94, 95, 96 ਤਿੰਨ ਵਾਰ ਟੋਰਾਂਟੋ ਦੇ ਕੱਪ ਦਾ ਬੈਸਟ ਆਇਆ। ਆ ਮੋਹਣੇ ਹਾਂਗਕਾਂਗ ਵੱਲੋਂ ਰਮਨੇ ਦੇ ਹਰ ਨੰਬਰ ਤੇ ਕਹਿੰਦੇ 1-1 ਹਜ਼ਾਰ ਦਾ ਮਾਨ ਸਨਮਾਨ ਜਿਹੜਾ ਦਿੱਤਾ ਜਾ ਰਿਹਾ ਹੈ। ਮੋਹਣੇ ਹਾਂਗਕਾਂਗ ਦਾ ਧੰਨਵਾਦ ਹੈ। ਅਗਲੇ ਮੈਚ ਦੀਆਂ ਟੀਮਾਂ ਜਲਦੀ ਨਾ ਆ ਜਾਣ। ਸਾਹਮਣੇ kabaddi ਪੈ ਗਈ, ਮੀਕਿਆ ਘਾਂਗੇ ਵਾਲਾ ਤਿਆਰ ਹੈ।
ਆਓ ਸਾਹਮਣੇ ਕਹਿੰਦੇ ਘਾਂਗੇ ਵਾਲਾ ਤਿਆਰ ਆ ਮੇਰੇ ਮਿੱਤਰੋ। ਵਾਹਿਗੁਰੂ ਵਰਗੇ ਇਹ ਸਿਖਰ ਆ ਅੱਜ ਦੇ ਟਾਈਮ ਦਾ, ਜਿਹੜਾ ਕਹਿੰਦੇ ਟੋਰਾਂਟੋ ਬੈਸਟ ਬਣਿਆ ਉਹੀ ਸੱਦ ਲਿਆ ਗਿਆ ਵੀ ਸਿਖਰ ਹੈ kabaddi ਦਾ, ਜਿਹਨੇ ਅੱਤ ਹੁੰਦੀ ਵੇਖਣੀ ਹੈ, ਜਿਹਨੇ ਪੜਾਕੇ ਪੈਂਦੇ ਵੇਖਣੇ ਆ, ਜਿਹਨੇ ਸਿਰਾ ਹੁੰਦਾ ਵੇਖਣਾ ਹੈ, ਅੱਜ ਉਹ ਭਿੰਡਰਾਂ ਚ ਆਏ ਹੋਏ ਆ। ਆਓ ਕਹਿੰਦੇ ਜੋਤ kabaddi ਪਾ ਰਿਹਾ, ਆਓ ਬਾਈ ਬਲਜਿੰਦਰੇ ਵਰਗੇ ਖੜੇ ਆ, ਉਹ ਗੋਲਡੀ ਹੋਣੀ ਖੜੇ ਆ ਕਿ ਸਾਡੇ ਬਾਰੇ ਪੁੱਛਣਾ ਤੇ ਸਮਿਆਂ ਤੋਂ ਪੁੱਛੀ ਆ, ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ। ਉਹ ਸਾਡੇ ਬਾਰੇ ਪੁੱਛਣਾ ਤੇ ਸਮਿਆਂ ਤੋਂ ਪੁੱਛੀ ਆ, ਨਵਿਆਂ ਨੂੰ ਸਾਡੇ ਬਾਰੇ ਕੱਖ ਨਹੀਂ ਪਤਾ। ਉਹ ਚੋਲੇ ਵਾਲਾ ਆ ਗਿਆ।
Chohlasahib ਦੀ ਧਰਤੀ, ਸੁਖਮਨ ਅਰਸ਼ ਦਾ ਨਾਮ ਵੱਡਾ ਹੈ। ਹੈਪੀ ਵਰਗੇ, ਬਾਜੂ ਵਰਗੇ ਖਿਡਾਰੀ ਪ੍ਰਸਿੱਧ ਨੇ, ਪਰ ਮੁੰਡਾ ਕਮਾਲ ਦੀ ਖੇਡ ਦਿਖਾ ਰਿਹਾ ਹੈ। ਵਰਿੰਦਰ ਸਿੰਘ ਤੂਰ ਇਸ ਵੇਲੇ ਪਹਿਲੇ ਨਿਊਜ਼ੀਲੈਂਡ ਸੱਦਿਆ ਰਾਮੋਲੀਏ ਜੱਗੀ ਨੇ, ਫਿਰ ਕਹਿੰਦੇ ਨੌਜਵਾਨ ਆਸਟ੍ਰੇਲੀਆ, ਫਿਰ ਇੰਗਲੈਂਡ। ਬਲਜਿੰਦਰੇ ਭਿੰਡਰ ਦੀ ਬਦੌਲਤ ਇਸ ਸਾਲ ਸੋਹੀਆਂ ਵਾਲੇ ਬਿੱਟੇ ਦੇ ਸੱਦੇ ਤੇ ਨੌਜਵਾਨ ਨੇ ਕੈਨੇਡਾ ਦੇ ਵਿੱਚ ਧੁੰਮਾਂ ਪਾਈਆਂ ਨੇ। ਆਓ ਸਾਹਮਣੇ ਨੌਜਵਾਨ ਕਰ ਰਿਹਾ ਕੋਸ਼ਿਸ਼, ਤੇ ਪਿਸਟਲ ਤਗੜਾ ਨੰਬਰ ਜੋੜ ਗਿਆ।
ਹਰਬੰਸ ਸਿੰਘ ਤੇ ਬਲਵਿੰਦਰ ਸਿੰਘ, ਇਹਨਾਂ ਭਰਾਵਾਂ ਵੱਲੋਂ 6100 ਰੁਪਇਆ ਸਾਡੀ ਕਲੱਬ ਨੂੰ ਆਇਆ। ਬਾਵੇ ਦਾਦੇ ਨੂੰ 6100 ਰੁਪਇਆ ਮੇਰੇ ਵੀਰੋ ਹਰਬੰਸ ਸਿੰਘ ਤੇ ਬਲਵਿੰਦਰ ਸਿੰਘ ਇਹਨਾਂ ਭਰਾਵਾਂ ਵੱਲੋਂ ਆਇਆ। ਬਾਈ ਮੁਖਤਿਆਰ ਯੂਕੇ ਵਾਲਾ ਆਵੇ ਇੱਥੇ ਸਟੇਜ ਤੇ, ਸਰਦਾਰ ਸੁਰਜਨ ਸਿੰਘ ਜੀ ਤੂਰ ਸਾਹਿਬ ਬੁਲਾ ਰਹੇ ਹੈ। Over to Amrik.
ਬਹੁਤ ਵੱਡਾ ਧੰਨਵਾਦ ਆ ਵੱਡੇ ਵੀਰਾਂ ਦਾ। ਆ ਕਹਿੰਦੇ ਭੀਖੀ ਦੇ ਨੇੜੇ ਆਇਆ, ਇਹਦਾ ਬਲਾਡੇ ਕੋਲੇ ਪਿੰਡ ਆ, ਨਾ ਬੋਹੇ ਕੋਲੇ ਪਿੰਡ ਆ, ਜਿਹੜਾ ਮਾਨਸਾ ਦੇ ਵਿੱਚ ਵਰੇ ਪਿੰਡ ਹੈ। ਲਓ ਗੁਰਪ੍ਰੀਤ ਕਹਿੰਦੇ kabaddi ਪਾ ਰਿਹਾ।
ਆ 100 ਰੁਪਿਆ ਜਿਹੜਾ ਪਿਸਟਲ ਭਿੰਡਰ ਲਈ, ਭੋਲਾ ਪਤਲੀ ਆਸਟ੍ਰੇਲੀਆ, ਸੋਮਾ ਤੂਰ, ਮੋਨਾ ਪਤਲੀ ਆਸਟ੍ਰੇਲੀਆ, ਦਵਿੰਦਰ ਪ੍ਰਧਾਨ ਲੌਂਗੋ ਦੇਵਾ, ਕੁਲਵੰਤ ਤੂਰ ਭਿੰਡਰ, ਇੰਨੇ ਵੀਰਾਂ ਵੱਲੋਂ 100 ਰੁਪਿਆ ਜਿਹੜਾ ਉਹ ਪਿਸਟਲ ਭਿੰਡਰ ਲਈ ਆਇਆ। ਸਾਹਮਣੇ kabaddi ਪੈ ਗਈ ਹੈ, ਅਗਲੀਆਂ ਟੀਮਾਂ ਮੀਕਿਆ।
ਅਗਲੇ ਮੈਚਾਂ ਦੇ ਲਈ ਕੜਿਆਲ ਤੋਂ ਲੁਹਾਰੇ ਨੂੰ ਬੇਨਤੀ ਆ ਭਾਈ, ਆ ਗਏ ਭਰਾ ਬਣ ਗਏ। ਜਿਵੇਂ ਬੂਟਾ ਬਾਈ ਕਹਿੰਦਾ ਸੀ ਹੁਣ ਤੰਦੂਰ ਚ ਕੋਲੇ ਪੈਣੇ ਆ। ਅਗਲੇ ਮੈਚਾਂ ਦੀਆਂ ਟੀਮਾਂ ਪੁੱਜਣ। ਆਹ ਮੁੰਡਾ ਚੋਲੇ ਵਾਲਾ ਹੈ, ਉਹ ਬੜੀ ਨਿਮਰਤਾ ਹੈ ਨੌਜਵਾਨ ਦੇ ਵਿੱਚ। ਰਮਣੇ ਭਿੰਡਰਾਂ ਵਾਲੇ ਦੇ ਨੰਬਰ ਦੇ ਉੱਪਰ ਐਲਾਨ ਹੋਇਆ, ਮੋਹਣਾ ਹੋਣ ਤੋਂ ਕਹਿੰਦਾ ਉਹਨੇ ਹਜ਼ਾਰ ਹਜ਼ਾਰ ਹੈ। ਨਿਰਮਲ ਸਿੱਧੂ ਮੰਡੀਲਾ ਤੇ ਨਾਲ ਕਹਿੰਦੇ ਬਿੰਦਰ ਆਸਟ੍ਰੇਲੀਆ, ਉਹ ਕਹਿੰਦੇ ਭਿੰਡਰਾਂ ਵਾਲੇ ਜਿੰਨੇ ਜੱਫੇ ਲਾਉਣਗੇ 5-5 ਹਜ਼ਾਰ ਦਿੱਤਾ ਜਾਣਾ ਹੈ। ਦੁਨੀਆ ਟਿਕੀ ਖੜੀ ਹੈ, ਲੋਕ ਢੱਕੋ ਢੱਕ ਖੜੇ ਆ, ਇਹ ਭਿੰਡਰਾਂ ਦਾ ਮੇਲਾ ਬਣਿਆ।
ਪੂਰੇ ਭਰ ਜੋਬਨ ਤੇ ਹਰਮਨ ਆਇਆ ਰਾਜਪੁਰੇ ਦੇ ਲਾਗੇ, ਕਹਿੰਦੇ ਜੰਡੌਲੀ ਪਿੰਡ ਹੈ, ਇੰਗਲੈਂਡ ਦੇ ਵਿੱਚ ਹੇਜ ਕਲੱਬ ਦੇ ਨਾਲ ਜੁੜਿਆ ਹੋਇਆ, ਪਹਿਲੀ ਵਾਰ ਆਇਆ। ਕਹਿੰਦਾ ਵੀ ਮਾਲਵੇ ਦਾ ਮੇਲਾ ਭਰਿਆ ਬਹੁਤ ਹੈ। ਮੈਂ ਕਿਹਾ ਵੀ ਭਿੰਡਰਾਂ ਦਾ ਮੇਲਾ ਹਲੇ ਤਾਂ ਸਾਡੇ ਮੋਗੇ ਵਾਲੇ ਕੈਨੇਡਾ ਇੰਗਲੈਂਡ ਨੂੰ ਬਾਹਲੇ ਚੜ ਗਏ ਐ, ਤੇ ਨਹੀਂ ਤੇ ਇਕੱਠ ਹੋਰ ਵੀ ਠਾਠਾ ਮਾਰਦਾ ਜਿਹੜਾ ਇਸ ਮੇਲੇ ਤੇ ਹੋਣਾ ਸੀ। ਗੋਲਡੀ ਹੱਸਦਾ ਵੀ ਕਹਿੰਦੇ ਜਹਾਜ਼ ਜਿਹੜੇ ਉਹ ਮੋਗੇ ਤੋਂ ਵੀ ਬਹੁਤ ਹੁਣ ਕਹਿੰਦੇ ਵਿਦੇਸ਼ਾਂ ਦੇ ਵਿੱਚ ਉੱਡਦੇ ਜਾਂਦੇ ਐ, ਪਰ ਪੰਜਾਬ ਵਰਗੀ ਮੌਜ ਕਿਤੇ ਨਹੀਂ ਮਿੱਤਰੋ, ਪੰਜਾਬ ਵਰਗੀ ਮੌਜ ਕਿਤੇ ਨਹੀਂ ਮਿੱਤਰੋ। ਪਰ ਸਾਹਮਣੇ ਵੇਖਦਾ ਜੋਤ, ਆਹ ਨੌਜਵਾਨ ਗੱਭਰੂ ਕਰ ਰਿਹਾ ਕੋਸ਼ਿਸ਼, ਜਾਫੀ ਜੋਤ ਭਿੰਡਰਾਂ ਵਾਲਾ, ਜੋਤ ਭਿੰਡਰਾਂ ਵਾਲਾ ਤੇ ਚੋਲੇ ਵਾਲੇ ਦੇ ਦਰਮਿਆਨ ਜੋਤ ਲਈ ਤਾੜੀਆਂ ਮਾਰ ਦਿਓ, ਜੋਤ ਲਈ ਤਾੜੀਆਂ ਮਾਰ ਦਿਓ ਬਾਈ ਬਲਜਿੰਦਰ। ਤੇ 500 ਰੁਪਈਆ ਗੋਲਡੀ ਤੇ ਬਲਜਿੰਦਰੇ ਵੱਲੋਂ ਭਿੰਡਰਾਂ ਵਾਲੇ ਜੋਤ ਦੇ ਲਈ ਵੀ 5-500 ਦੇ ਮਾਨ ਸਨਮਾਨ। ਸਾਹਮਣੇ ਚੋਲੇ ਵਾਲੇ ਦੀ ਰੇਡ ਵੀ ਕਿਆ ਕਰਦੇ।
ਆਓ ਸਾਹਮਣੇ ਕਹਿੰਦੇ ਚੋਲੇ ਵਾਲੇ ਦੀ ਰੇਡ, ਉਹਦਾ ਹੋਣ ਤੋਂ ਵੱਲੋਂ ਵੀ 500 ਰੁਪਈਆ। ਆਓ ਕਹਿੰਦੇ ਜੋਤ ਵੀ ਪੁੱਜਦਾ ਹੋ ਗਿਆ ਹੈ। ਉਧਰ ਬਾਈ ਨੇ ਵੀ ਉਂਗਲ ਖੜੀ ਕਰਤੀ ਹੈ ਵੀ 5-5 ਹਜ਼ਾਰ ਦੇਣਾ, ਭਿੰਡਰਾਂ ਵਾਲਿਓ ਕੁਝ ਨਾ ਕੁਝ ਕਰਨਾ ਪੈਣਾ।
raider ਲਈ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ, ਕਮਾਲ ਦੀਆਂ ਰੇਡਾਂ ਪਾ ਰਿਹਾ ਮੁੰਡਾ, ਕਮਾਲ ਦੀਆਂ।
ਆਓ ਕਹਿੰਦੇ ਐਨ ਗੱਲ ਕਮਾਲ ਦੀ ਹੈ, 5-5 ਹਜ਼ਾਰ ਐਲਾਨ ਹੋਇਆ ਏ, ਦੁਨੀਆ ਟਿਕ ਕੇ ਖੜ ਗਈ ਹੈ, ਰੰਗ ਭਰਤੇ ਕਹਿੰਦੇ ਆਹ ਮੈਚਾਂ ਨੇ ਮੇਰੇ ਮਿੱਤਰੋ। ਆਹ ਹੈਪੀ ਹੈ ਚੋਲੇ ਵਾਲਾ, ਪਰ ਭਿੰਡਰਾਂ ਵਾਲਾ ਪਿਸਟਲ ਕਹਿੰਦਾ ਅੱਜ ਘਰੇ ਮੇਲਾ, ਅੱਜ ਪਿੰਡ ਮੇਲਾ, ਕਿਉਂਕਿ ਕੌਡੀ ਅਣਖਾਂ ਵਾਲੇ ਦੀ ਹੈ। ਨਿਰਮਲ ਸਿੱਧੂ ਤੇ ਬਿੰਦਰ ਬਾਈ ਕਹਿੰਦੇ ਵੀ 5-5 ਹਜ਼ਾਰ ਦਿੱਤਾ ਜਾਣਾ ਹੈ। ਉਹ ਬਲਜਿੰਦਰਾ ਬਾਈ ਗਰਾਊਂਡ 'ਚ ਖੜ ਗਿਆ ਜਾ ਕੇ ਬਾਈ ਗੋਲਡੀ ਹੋਣੀ, ਉਹ ਟਾਈਮ ਚੇਤੇ ਜਦੋਂ ਨਗਰ ਦਾ ਧਰਮਾ ਖੇਡਿਆ, ਉਹ ਰੌਂਤੇ ਵਾਲਾ ਫੌਜੀ ਖੇਡਿਆ, ਉਹ ਗਗੜੇ ਵਾਲਾ ਜੱਸ ਖੇਡਿਆ। ਪਰ ਇੱਧਰ ਕਹਿੰਦੇ ਪੜਾਕੇ ਪੈਂਦੇ, ਉਹ ਭਿੰਡਰਾਂ ਦੀ ਧਰਤੀ ਬੱਲੇ ਬੱਲੇ ਹੋਣ ਲੱਗੀ ਆ। ਉਹ ਮੁੰਡਾ ਖੁੱਚ ਫੜ ਗਿਆ ਗੁਰਜੀਤ, ਹੂਟਰ ਨਹੀਂ ਵੱਜਦਾ, ਛੜਾਵੇ ਖਹਿੜੇ ਮੁੰਡਿਆਂ ਦੇ।
ਬੱਲੇ ਬੱਲੇ ਵਾਹ ਓਏ ਮੁੰਡਿਆ, ਨਹੀਂ ਰੀਸਾਂ ਤੇਰੀਆਂ।
ਜੱਸੂ ਨੇ ਕਮਾਲ ਕੀਤੀ ਉਧਰ ਕੜਿਆਲ ਤੇ ਲੁਹਾਰੇ ਦੀ।
ਜੱਸੂ ਉਧਰ ਸੰਦੀਪ ਸਾਡਾ ਵੀਰ ਤੇ ਨਾਰ ਨੂਰ, ਇਹ ਵੀ ਕਹਿੰਦੇ ਸੋਸ਼ਲ ਮੀਡੀਆ ਦੇ ਸਟਾਰ ਜਿਹੜੇ ਪੁੱਜੇ ਹੋਏ ਆ। ਬਾਬਾ ਸੈੱਟ ਜੇ ਕਰ ਲੈ ਕੰਮ, ਵਿਸ਼ੇਸ਼ ਤੌਰ ਤੇ ਧੰਨਵਾਦ। ਕਿਹੜੀ ਟੀਮ ਜੇਤੂ ਰਹੀ ਹੈ ਜੀ? ਭਿੰਡਰਾਂ ਦੀ ਟੀਮ ਜਿਹੜੀ ਜੇਤੂ ਰਹੀ ਹੈ।
ਬੋਲਣ।